ਜੀ ਬਾਬੇ, ਸਤਿ ਸ੍ਰੀ ਅਕਾਲ ਜੀ। ਆਪਣਾ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਣੇ ਕੋਲ ਹੈ ਸੋਨਾਲੀਕਾ 750, 2019 ਮਾਡਲ ਟਰੈਕਟਰ ਹੈ ਜੀ। ਨਾਲ ਦੇ ਟਾਇਰ ਹੈਗੇ ਆ ਅੱਧੇ, ਫਾਈਬਰ ਹੁੱਡ ਸਿਸਟਮ ਲੱਗਿਆ ਹੋਇਆ, ਚੱਕਵਾਂ ਬੰਪਰ ਲੱਗਿਆ ਹੋਇਆ ਮਾਦਪੁਰ ਵਾਲਾ ਜੀ। ਟਰੈਕਟਰ ਦੀ ਘੈਂਟ ਕੰਡੀਸ਼ਨ ਹੈ, ਸਿਕੰਦਰ ਟਰੈਕਟਰ ਹੈ ਇਹ, ਸਿੱਧੀ ਸ਼ੋਅ ਵਾਲਾ। ਆਹ ਰਿਮਾਂ ਦੀ ਕੰਡੀਸ਼ਨ ਹੈ ਜੀ ਚਾਰਾਂ ਦੀ, ਇੰਜਨ ਗੇਅਰ ਦਾ ਐਨ ਓਕੇ। ਸਾਰਾ ਟਰੈਕਟਰ ਪੱਧਰਾ, ਡਬਲ ਡਿਸਟ੍ਰੀਬਿਊਟਰ ਵਾਲਾ ਜੀ, ਟੌਪ ਮਾਡਲ ਟਰੈਕਟਰ ਆ। ਚੈੱਕ ਕਰੋ ਕੰਡੀਸ਼ਨ। ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਇਹੋ ਜਿਹੀਆਂ ਵੀਡੀਓ ਹੋਰ ਪਾਉਂਦੇ ਰਹਾਂਗੇ ਟਰੈਕਟਰਾਂ ਦੀਆਂ।
ਅਪਡੇਟ ਲੈਣੇ ਲਈ ਆਪਣਾ ਇੰਸਟਾਗ੍ਰਾਮ ਦਾ ਪੇਜ ਆ CHAUHAN TRACTOR ਆ, ਇਹਦੇ ਉੱਤੇ ਚੈੱਕ ਕਰਦੇ ਰਿਹਾ ਕਰੋ, ਇਹਨੂੰ ਫੋਲੋ ਕਰ ਲਓ। ਇਹਦੇ ਉੱਪਰ ਸਾਰੀ ਨਵੀਂ ਅਪਡੇਟ ਹੁੰਦੀ ਹੈ, ਕਿਹੜਾ ਟਰੈਕਟਰ ਵਿਕ ਗਿਆ, ਕਿਹੜਾ ਟਰੈਕਟਰ ਨਵਾਂ ਆਇਆ, ਤੁਹਾਨੂੰ ਇਹਦੇ ਪਰ ਸਾਰੀ ਵੀ ਆਪਣੀ ਡਿਟੇਲ ਮਿਲ ਜਾਇਆ ਕਰੂਗੀ CHAUHAN TRACTOR ਦੇ ਪੇਜ ਤੇ, ਜਿਹੜਾ ਇੰਸਟਾਗ੍ਰਾਮ ਵਾਲਾ।